ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜੀ ਕ੍ਰਿਸ਼ਨ ਸਿੰਘ, ਪਿੰਡ ਚੱਕ ਮੌਜਦੀਨ ਵਾਲਾ।
ਹਾਂਜੀ, ਕੱਲ ਕਿੰਨੇ ਦਾ ਇਨਾਮ?
ਮੈਂ ਡਾਕਟਰੀ ਕੰਮ ਕਰਦਾ ਕਲੀਨਿਕ।
ਜੀ।
ਤੇ
ਕਿੰਨਾ ਟਾਈਮ ਹੋ ਗਿਆ ਲਾਟਰੀ ਪਾਉਂਦੇ ਨੂੰ ਆਪਾਂ ਨੂੰ?
ਲਾਟਰੀ ਪਾਉਂਦੇ ਨੂੰ ਮੈਨੂੰ ਮਤਲਬ ਹੋ ਗਿਆ 2-3 ਮਹੀਨੇ।
ਜੀ।
ਤੇ ਮੇਰਾ ਪ੍ਰਾਈਜ਼ ਨਿਕਲਦਾ ਹੀ ਰਹਿੰਦਾ ਹੈ, ਮਤਲਬ ਨਿਕਲਦਾ ਛੋਟਾ ਹੀ ਹੈ।
ਜੀ, ਅੱਜ ਆਪਾਂ ਨੂੰ ਕਿੰਨੇ ਦਾ ਪ੍ਰਾਈਜ਼ ਲੱਗਿਆ?
ਅੱਜ 2.5 ਲੱਖ ਦਾ ਮਤਲਬ ਤੱਕ ਕਹਿ ਰਹੇ ਸੀ।
ਠੀਕ ਹੈ ਜੀ, ਤੁਹਾਨੂੰ ਪ੍ਰਾਈਜ਼ ਲੱਗਿਆ ਜੀ 2.25 ਲੱਖ ਰੁਪਏ ਦਾ।
ਅੱਛਾ, 2.25 ਲੱਖ ਰੁਪਏ ਦਾ, ਠੀਕ ਹੈ ਜੀ।
ਹਾਂਜੀ, ਇਹ 25 ਪਿਨਿੰਗ ਦੀ ਟਿਕਟ ਹੈ ਜੀ, ਜਿਸ ਦਾ ਨੰਬਰ ਹੈ 9893। ਇਹ ਟਿਕਟ ਤੇ ਤੁਹਾਡਾ ਪ੍ਰਾਈਜ਼ ਲੱਗਿਆ ਜੀ 2.25 ਲੱਖ ਰੁਪਏ ਦਾ, 9000 ਰੁਪਏ ਦਾ 25 ਪ੍ਰਾਈਜ਼ ਲੱਗਿਆ ਤੁਹਾਨੂੰ।
ਜੀ ਸਰ। ਠੀਕ ਹੈ ਜੀ। ਠੀਕ ਹੈ।
ਜੀ, ਉਸ ਦੀ 2.25 ਲੱਖ ਰੁਪਏ ਤੁਹਾਡੀ ਪੇਮੈਂਟ ਹੈ ਜੀ, ਪੂਰੀ ਦੀ ਪੂਰੀ ਪੇਮੈਂਟ ਹੈ। ਜਿਵੇਂ ਕਿ ਅਸੀਂ ਹਰ ਵੀਡੀਓ ਦੇ ਵਿੱਚ ਹੀ ਕਹਿੰਦੇ ਹਾਂ ਕਿ ਅਸੀਂ ਪੂਰੀ ਪੇਮੈਂਟ ਦਿੰਨੇ ਹਾਂ, ਤੁਹਾਡੀ ਪੂਰੀ ਦੀ ਪੂਰੀ ਪੇਮੈਂਟ 2.25 ਲੱਖ ਰੁਪਏ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਹੋ, ਕਿੰਨੀ ਕੁ ਖੁਸ਼ੀ ਹੈ?
ਮੈਂ ਤਾਂ ਵੀ ਸਭ ਤੋਂ ਖੁਸ਼ੀ ਦੀ ਗੱਲ ਕਰਦਾ ਵੀ ਕਰਨ ਅਰਜਨ ਨੂੰ ਪਹਿਲਾਂ ਤਾਂ ਵੀ ਜਿਨ੍ਹਾਂ ਨੇ ਮੂਰਤ ਕੀਤਾ ਤੇ ਮੈਨੂੰ ਬੁਲਾਇਆ ਤੇ ਮੈਂ ਲਾਟਰੀ ਪਾਉਣ ਵਾਸਤੇ ਮੈਂ ਆਖਿਆ ਵੀ ਪਾਣੀ ਪਾਣੀ ਹੈ ਯਾਰ, ਵੀ ਮੈਨੂੰ ਭਰਾ ਨੇ ਸੱਦਿਆ ਤੇ ਪਹਿਲਾ ਨਾਮ ਮੇਰਾ ਹੀ ਮਤਲਬ ਦੁਕਾਨ ਤੇ ਪ੍ਰਾਈਜ਼ ਨਿਕਲਿਆ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ।
ਕਿਉਂਕਿ ਕੱਲ ਤੁਹਾਨੂੰ ਵੀ ਪਤਾ ਰਸ਼ ਬਹੁਤ ਸੀ, ਇਸ ਲਈ ਆਪਾਂ ਤੁਹਾਡੀ ਟਿਕਟ ਲਿਖੀ ਨਹੀਂ ਸੀਗੀ।
ਹਾਂ,
ਲਿਖੀ ਹੁੰਦੀ ਤਾਂ ਫਿਰ ਤਾਂ ਪਤਾ ਲੱਗ ਹੀ ਜਾਣਾ ਸੀ। ਇਸ ਲਈ ਆਪਾਂ ਰਾਤ ਵੀਡੀਓ ਬਣਵਾਈ ਤੇ ਇਹਨਾਂ ਨੇ ਰਾਤ ਵੀਡੀਓ ਦੇਖੀ ਤੇ ਆਪਣੇ ਕੋਲ ਸਵੇਰ ਹੀ ਆਏ ਹੈ, ਸੋ ਆਪਾਂ ਇਹਨਾਂ ਨੂੰ ਪੇਮੈਂਟ ਦੇ ਰਹੇ ਹਾਂ।
ਹਾਂਜੀ ਹਾਂਜੀ ਹਾਂ ਹਾਂਜੀ।
ਧੰਨਵਾਦ।
ਨਾਲ ਮੇਰੀ ਜੀ ਬੇਟੀ ਹੈ ਤੇ ਰੇਖਾ ਰਾਣੀ।
ਤੇ ਪੇਮੈਂਟ ਭਾਜੀ ਪੂਰੀ ਮਿਲ ਰਹੀ ਹੈ ਜੀ?
ਹਾਂਜੀ, ਪੇਮੈਂਟ ਪੂਰੀ ਮਿਲ ਰਹੀ ਹੈ ਜੀ।
ਠੀਕ ਹੈ ਜੀ। ਇੱਕ ਵਾਰ ਫੇਰ ਕਲੀਅਰ ਕਰ ਦਈਏ, ਜੋ ਕੱਲ ਅਸੀਂ ਵੀਡੀਓ ਪਾਈ ਸੀ ਕਿ ਪਰਸਨ ਨਹੀਂ ਮਿਲ ਰਹੇ, ਉਹ ਅੱਜ ਸਵੇਰੇ ਸਾਡੇ ਕੋਲ ਆ ਗਏ ਨੇ। 9893 ਨੰਬਰ, 2.25 ਲੱਖ ਜਿਨ੍ਹਾਂ ਨੂੰ ਲੱਗਿਆ ਹੈ।
ਹਾਂਜੀ,
ਤੁਸੀਂ ਦੇਖ ਸਕਦੇ ਹੋ, ਜਿਵੇਂ ਅਸੀਂ ਆਪਾਂ ਗੱਲ ਕਰਨੇ ਆ ਕਿ ਪੇਮੈਂਟ ਪੂਰੀ ਦਿੰਦੇ ਆ ਤੇ ਕਸਟਮਰ ਦੇ ਮੂੰਹੋਂ ਸੁਣ ਸਕਦੇ ਹੋ। ਪੇਮੈਂਟ ਭਾਜੀ ਪੂਰੀ ਹੈ ਨਾ ਜੀ?
ਬਿਲਕੁਲ ਪੂਰੀ ਹੈ ਜੀ, ਪੂਰੀ।
ਠੀਕ ਹੈ, ਸ਼ੁਕਰੀਆ ਜੀ।
ਠੀਕ ਹੈ ਜੀ।